ਹੋ ਗਈ ਹੈ ਜਿਸ ਪ੍ਰਕਾਰ ਦੀ ਮੇਰੇ ਕੋਲ ਇਨਫੋਰਮੇਸ਼ਨ ਹੈ 14 ਪਹਿਲਾ ਲੋਕ ਮਰ ਚੁੱਕੇ ਹੈ ਔਰ 15ਵਾਂ ਅੱਜ ਜਿਹੜਾ ਵਿਅਕਤੀ ਜਿਹੜਾ ਇੱਥੋਂ 16 ਹੋਗੇ 16 ਹੋਗੇ ਜਿਹੜੇ ਲੋਕ ਦੱਸਿਆ ਜਾ ਰਿਹਾ ਹੈ ਜਿਹੜਾ ਇੱਕ ਵਿਅਕਤੀ ਸੀ ਉਹ ਵਿਚਾਰਾ ਇੱਥੋਂ ਉੱਠ ਕੇ ਬਾਹਰ ਕਨ ਜਿਹੜੀ ਮੈਨਸ ਉਹਦੇ ਭਰਾ ਨੂੰ ਮਿਲਿਆ ਤਾਂ ਨਹੀਂ ਪਤਾ ਲੱਗਿਆ ਵੀ ਉਹ ਕਹਿੰਦਾ ਮੇਰੀ ਚਾਜ ਨਾਲ ਕੋਈ ਪੁੱਛਗਿੱਛ ਨਹੀਂ ਹੋ ਰਹੀ ਸੀ ਇਹ ਤਾਂ ਮੈਨੂੰ ਨਹੀਂ ਪਤਾ ਹੋ ਰਹੀ ਸੀ ਕਿ ਨਹੀਂ ਹੋ ਰਹੀ ਸੀ ਲੇਕਿਨ ਇਥੋਂ ਚਲਾ ਗਿਆ ਤੇ ਉਹ ਰਸਤੇ ਵਿੱਚ ਮਰ ਗਿਆ। ਜਾਨੀ ਕਿ 16 ਮੌਤਾਂ ਹੋ ਗਈਆਂ। ਤੇ ਸਰਕਾਰ ਬਿਲਕੁਲ ਸੁੱਤੀ ਪਈ ਹੈ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕੱਲ ਬਠਿੰਡਾ ਵਿਖੇ ਸਨ। ਲੇਕਿਨ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਚਿੰਤਾ ਨਹੀਂ ਹੈ ਵੀ ਸੰਗਰੂਰ ਜ਼ਿਲ੍ਹੇ ਦੇ ਵਿੱਚ 15 ਮੌਤਾਂ ਕੱਲ ਤੱਕ ਹੋ ਗਈਆਂ ਸਨ, 16 ਮਾ ਅੱਜ ਮਰ ਗਿਆ। ਪਰ ਇੱਕ ਵੀ ਬਿਆਨ ਨਾ ਤਾਂ ਜਿਹੜੇ ਪੰਜ ਮੰਤਰੀ ਸਹਿਬਾਨ ਨੇ ਜਿਨ੍ਹਾਂ ਦੇ ਮੂੰਹ ਤੇ ਬਿਲਕੁਲ ਟੇਪ ਲਾਈ ਵੀ ਹੈ ਉਹ ਬੋਲੇ ਅਜੇ ਤੱਕ ਨਾ ਇਹਦੇ ਬਾਰੇ ਦੱਸਿਆ ਗਿਆ ਕਿ ਜ਼ਹਿਰੀਲੀ ਸ਼ਰਾਬ ਸੀ ਕਿ ਸੀ ਕਿਉਂ ਮੌਤ ਹੋਈ ਏ ਦਾਰੂ ਆਈ ਕਿੱਥੋਂ ਕਿੱਥੋਂ ਦੀ ਦਾਰੂ ਸੀ ਤੇਰਾ ਜ਼ਿੰਮੇਦਾਰ ਕੌਣ ਹੈ ਮੈਂ ਇੱਧਰ ਉੱਧਰ ਦੀ ਗੱਲ ਨਾ ਕਰਕੇ ਮੈਂ ਇੱਕ ਹੀ ਸਵਾਲ ਪੁੱਛਣਾ ਚਾਹੁੰਦਾ ਕਿ ਹਜੇ ਤੱਕ ਪਰਵਾਰਾਂ ਕੋਲੇ ਇਹਨਾਂ ਪੰਜ ਮੰਤਰੀਆਂ ਨੂੰ ਜਾਂ ਮੁੱਖ ਮੰਤਰੀ ਨੂੰ ਆਉਣ ਦਾ ਸਮਾਂ ਨਹੀਂ ਲੱਗਿਆ ਔਰ ਕੀ ਇੱਕ ਵਾਰੀ ਵੀ ਕੋਈ ਬਿਆਨ ਜਾਰੀ ਕਰ ਦੇ ਇਹ ਦੱਸਿਆ ਜਾ ਰਿਹਾ ਜਿਹੜਾ ਮੀਡੀਆ ਦੇ ਰਾਹੀਂ ਹਾਲਾਂਕਿ ਪਰਿਵਾਰ ਵਾਲੇ ਨੇ ਕਿਹਾ ਕਿ दारू ਇੱਥੇ ਹੀ ਸੀ ਪੰਜਾਬ ਦੀ ਸੀ ਉਹਨਾਂ ਨੇ ਕਿਹਾ ਕਿਸੇ ਨੇ ਜਾਣ ਬੁੱਝ ਕੇ ਵੀ ਉਹ ਹਰਿਆਣੇ ਦੀ ਸੀ ਹਰਿਆਣੇ ਦੀ ਸੀ ਪੰਜਾਬ ਦੀ ਸੀ ਇਹਦੀ ਤਾਂ ਪੁਸ਼ਟੀ ਅਜੇ ਪਰਿਵਾਰ ਵਾਲੇ ਔਰ ਪਿੰਡ ਵਾਲੇ ਕਰਨਗੇ ਪਰ ਲੇਕਿਨ ਅਕਸਾਈਜ਼ ਐਂਡ ਟੈਕਸੇਸ਼ਨ ਮਨਿਸਟਰ ਦੇ ਗਰੇਵਖੇ ਮਤਲਬ ਕਿ ਹਲਕੇ ਦੇ ਵਿੱਚ ਜਿਹੜਾ ਬੰਦਾ ਖਜ਼ਾਨਾਮੰਤ ਹੀ ਉਹਨਾਂ ਦੇ ਪਿੰਡ ਵਿੱਚ ਤੁਸੀਂ ਅੰਦਰ ਸੁਣ ਕੇ ਆਏ ਹੋ ਭੈਣ ਜੀ ਦੇ ਜੋ ਕਿਹਾ ਕਿ ਬਈ ਸ਼ਰਿਆਮ ਸਾਡਾ ਜੋ ਹੋਣਾ ਸੀ ਉਹ ਹੋ ਗਿਆ ਆ ਗਾਂਵ ਵਾਸੀ ਸਾਡੇ ਪਿੰਡ ਦੇ ਵਿੱਚ ਜਿਹੜੇ ਜਿਸ ਪ੍ਰਕਾਰ दारू ਵੇਖਦੀ ਹੈ ਨਜਾਇਜ਼ दारू ਉਹ ਬੰਦ ਕਰਵਾ ਦਿੱਤੀ ਜਾਵੇ ਸੋ ਮੈਂ ਸਮਝਦਾ ਕਿ ਬਹੁਤ ਹੀ ਮਾੜੀ ਘਟਨਾ ਵਾਪਰੀ ਹੈ ਇਹਦਾ ਮਤਲਬ ਜੇ ਸੰਗਰੂਰ ਦੇ ਵਿੱਚ ਨਕਲੀ दारू ਦਾ दा। ਜ਼ਹਿਰੀਲੀ दारू ਦਾ ਬੇਸਿਕਲੀ ਜ਼ਹਿਰੀਲੀ ਨਹੀਂ ਇਹ ਨਕਲੀ दारू ਹੈ ਜਿਹੜੀ ਮਾੜਾ ਘਰੇ ਬੰਦੀ ਹੈ ਜਾਂ ਇਧਰ ਉਧਰ ਲੋਕ ਸਮਗਲ ਕਰਦੇ ਆ ਤੇ ਫਿਰ ਉਹਨਾਂ ਦੇ ਟੈਗਿੰਗ ਲਾ ਕੇ ਵੇਚੀ ਜਾਂਦੀ ਹੈ ਇਹ ਤਾਂ ਹਜੇ 15 ਮਰੇ ਆ ਦੂਜੇ ਪਤਾ ਨਹੀਂ ਕਿੰਨੇ ਤਗੜੇ ਹੋਣਗੇ ਜਿਹੜੇ ਕੋਈ ਘਰਾਂ ਦੇ ਵਿੱਚ ਬੋਤਲਾਂ ਲਵਾਈ ਜਾਂਦਾ ਹੈ ਜਿਹੜੇ ਕੋਈ ਘਰਾਂ ਚ ਗੋਲੀਆਂ ਲਈ ਜਾਂਦੇ ਕਿਉਂਕਿ ਇੱਕ ਤਸੂਨਾਮ ਦੀ ਘਟਨਾ ਵੀ ਇੱਕ ਕੱਲੇ ਪਿੰਡ ਦੀ ਤਾਂ ਹੈ ਨਹੀਂ ਐ ਇਹਦਾ ਮਤਲਬ ਹੁਣ ਉਹ दारू ਕਿੱਥੇ ਕਿੱਥੇ ਪਈ ਹੈ ਕਿਸ ਪ੍ਰਕਾਰ ਦੀ ਹਜੇ ਤੱਕ ਨਾ ਤਾਂ ਕਿਸੇ ਨੇ ਕੋਈ ਸਰਚ ਕੀਤੀ ਹੈ ਨਾ ਇਹ ਸਰਕਾਰ ਨੇ ਦੱਸਿਆ ਵੀ ਇੰਨੀ दारू ਉਹ ਬਰਾਮਦ ਕਰ ਲਈ ਗਈ ਹੈ ਕੋਈ 12 ਬੋਤਲਾਂ ਤਾਂ ਬਣੀਆਂ ਹੀ ਨਹੀਂ ਹੋਣੀਆਂ ਸੋ ਮੇਰੇ ਕਹਿਣ ਦਾ ਮਤਲਬ ਇਹ ਵੀ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਲੋਕਾਂ ਦੀਆਂ ਮੌਤਾਂ ਹੋਣ ਪਰ ਮੈਂ ਇਹ ਵੀ ਦੱਸਣਾ ਚਾਹਣਾ ਮੈਨੂੰ ਯਾਦ ਹੈ ਇੱਕ ਵਾਰੀ ਉਹ ਚਾਰ ਲੋਕਾਂ ਦੀ ਮੌਤ ਹੋ ਗਈ ਸੀ ਸਰਕਾਰ ਵੇ ਕੇਜਰੀਵਾਲ ਸਾਹਿਬ ਨੇ ਕਿਹਾ ਸੀਗਾ ਕਿ ਇਹ ਸੀਬੀਆਈ ਸੇ ਜਾਂਚ ਹੋਣੀ ਚਾਹੀਏ ਮੈਂ ਪਰਿਵਾਰਾਂ ਕੇ ਸਾਥ ਸਵਾਰਮ ਬੁੱਧੀ ਮੈਂ ਇਹ ਤਾਂ ਨਹੀਂ ਕਹਿੰਦਾ ਸੀਬੀਆਈ ਤੋਂ ਜਾਂਚ ਹੋਣੀ ਚਾਹੀਦੀ ਕਿਉਂਕਿ ਅੱਜ ਕੱਲ ਸਾਰੀਆਂ ਜਿਹੜੀਆਂ ਏਜੰਸੀਆਂ ਹੈ ਚਾਹੇ ਉਹ ਪੰਜਾਬ ਦੀਆਂ ਏਜੰਸੀਆਂ ਹੈ ਤੇ ਚਾਹੇ ਉਹ ਦੇਸ਼ ਦੀਆਂ ਏਜੰਸੀਆਂ ਹੈ ਉਹ ਲੋਕਤੰਤਰ ਨੂੰ ਮਾਰਨ ਲੱਗੀਆਂ ਹੋਈਆਂ ਲੇਕਿਨ ਇਨ੍ਹਾਂ ਬੰਦਿਆਂ ਦੀ ਹਜੇ ਤੱਕ ਕੋਈ ਬਾਤ ਪੁੱਛਣ ਨਹੀਂ ਆਇਆ ਮੈਂ ਸਿੱਧਾ ਸਿੱਧਾ ਮੁੱਖ ਮੰਤਰੀ ਪੰਜਾਬ ਨੂੰ ਔਰ ਜਿਹੜੇ ਖਜ਼ਾਨਾ ਮੰਤਰੀ ਨੂੰ ਇਸ ਗੱਲ ਦਾ ਜ਼ਿੰਮੇਵਾਰ ਠਹਿਰਾਉਣਾ ਹੈ ਇਹਨਾਂ ਮੌਤਾ ਦਾ ਹਜੇ ਤੱਕ ਇਹਨਾਂ ਦੇ ਪਰਿਵਾਰਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਉਹ ਦਾਰੂ ਆਈ ਕਿੱਥੋਂ ਤੇ ਕਿੱਥੋਂ ਪਈ ਹੈ। ਇਹ ਸ਼ਰਮ ਹੋਣੀ ਚਾਹੀਦੀ ਹੈ। ਬੜਕੀ ਸਾਹਿਬ ਮੌਤ ਹੁੰਦੀ ਆ ਬੰਦੇ ਦੀ ਸੜਕ ਤੇ ਘੱਟੋ ਘੱਟ 1.5-2 ਘੰਟੇ ਪਿਆ ਰਹਿੰਦਾ ਹੈ। ਪ੍ਰਸ਼ਾਸਨ ਕੋਲੇ ਐਂਬੂਲੈਂਸ ਤੱਕ ਨਹੀਂ ਸੀ ਜਿਹੜੀ ਇੱਥੇ ਤੱਕ ਲੈ ਕੇ ਆ ਸਕਦੀ। ਮਤਲਬ ਕਿ ਕਿੱਦਾਂ ਦੇ ਹਾਲਾਤ ਨੇ ਪਰ ਸਿਵਲ ਸਰਜਨ ਫੋਨ ਨਹੀਂ ਚੱਕਦਾ ਕਿਸੇ। ਦੇਖੋ ਸਿਹਤ ਸਹੂਲਤਾ ਦੇ ਵਿੱਚ 42 ਦਾ ਮੈਂ ਕਿਹਾ ਇਸ ਵਾਰੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਮੈਂ ਕਿਹਾ ਤੁਸੀਂ 3 ਦਿਨ ਪਹਿਲਾਂ ਸੈਸ਼ਨ ਖਤਮ ਕਰਤਾ ਗਵਰਨਰ ਡ੍ਰੈਸ ਇੱਕ ਦਿਨ ਦਾ ਇੱਕ ਦਿਨ ਦਾ ਬੋਲਣ ਦਾ ਮੌਕਾ ਉਹ ਵੀ 4 ਘੰਟੇ ਬਜਟ ਤੇ 3-4 ਘੰਟੇ ਸਾਨੂੰ ਹਜੇ ਇਹਨਾਂ ਮੁੱਦਿਆਂ ਤੇ ਚਰਚਾ ਕਰਨੀ ਸੀ ਪੰਜਾਬ ਦਾ ਜਿਹੜਾ ਸਿਹਤ ਇਨਫਰਾਸਟ੍ਰਕਚਰ ਹੈ ਤੁਸੀਂ ਜੇ ਗ੍ਰਹਿ ਜ਼ਿਲ੍ਹੇ ਦੇ ਵਿੱਚ ਇਹ ਹਾਲਾਤ ਹੈ ਗ੍ਰਹਿ ਜ਼ਿਲ੍ਹੇ ਦੇ ਵਿੱਚ ਇਹ ਹਾਲਾਤ ਹੈ ਕਿ ਟੈਂਪੂ ਤੇ ਪਾ ਕੇ ਤੁਸੀਂ ਲਾਸ਼ ਨੂੰ ਲੈ ਕੇ ਆਏ ਹੋ ਜਿਹੜਾ ਬੰਦਾ ਉੱਥੇ ਮਰਿਆ ਸੀ ਚੱਕ ਕੇ ਤੁਹਾਡੇ ਕੋਲ ਐਂਬੂਲੈਂਸ ਨਹੀਂ ਉੱਥੇ ਪਹੁੰਚੀ ਮੈਨੂੰ ਜੋ ਪਤਾ ਲੱਗਿਆ ਟੈਂਪੂ ਤੇ ਪਾ ਕੇ ਇੱਥੇ ਲਿਆਂਦੀ ਗਈ ਹੈ ਤੇ ਫੇਰ ਫੇਰ ਪੂਰੇ ਪੰਜਾਬ ਦੇ ਹਸਪਤਾਲਾਂ ਦਾ ਕੀ ਹਾਲਾਤ ਹੋਣਗੇ ਇਹ ਰੋਜ਼ਾਨਾ ਦਿਨ ਬਦ ਦਿਨ ਸਰਕਾਰ ਦੀ ਪੋਲ ਖੁੱਲਦੀ ਜਾਂਦੀ ਹੈ ਸੋ ਮੈਂ ਦੇਖੋ ਜਿਹੜੀ ਇਹਨਾਂ ਦੀ ਇਨਕੁਆਰੀ ਆ ਉਹਦੇ ਤੇ ਤਾਂ ਢੇਲਾ ਵਿਸ਼ਵਾਸ ਨਹੀਂ ਆ ਇਨਕੁਆਰੀ ਕਰੀਓ ਇਹ ਇਨਕੁਆਰੀ ਇਸ ਕਰਕੇ ਬਿਠਾਦੀ ਲੋਕਾਂ ਦੀਆਂ ਅੱਖਾਂ ਠੰਡਾ ਕਰਨਾ ਸੀ ਉਹ ਲੋਕ ਧਰਨਾਕਾਰੀ ਬੈਠੇ ਉੱਥੇ ਜੋ ਉਹਨਾਂ ਦੀਆਂ ਮੰਗਾਂ ਪਿੰਡ ਵਾਲਿਆਂ ਦੀ ਮੰਗਾਂ ਕਮੇਟੀ ਵਾਲੇ ਤੁਹਾਨੂੰ ਦੱਸਣਗੇ ਜਿਹੜੇ ਸੇਵਾ 'ਚ ਲੱਗੇ ਹੋਏ ਆ ਉਦੋਂ ਦੇ ਸੋ ਉਹ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ ਜਿਹੜੀ ਇਹਨਾਂ ਨੇ ਆ ਕੋਈ ਬਣਾਈ ਐ ਇਨਕੁਆਰੀ ਦੀ ਕੋਈ ਕਮੇਟੀ ਬਣਾਈ ਐ ਉਹ ਮੈਨੂੰ ਲੱਗਦਾ ਫालतू ਫਜ਼ੂਲ ਐ ਇਹ ਕੋਈ ਜੁਡੀਸ਼ੀਅਲ ਇਨਕੁਆਰੀ ਹੋਣੀ ਚਾਹੀਦੀ ਐ ਮੁੱਖ ਮੰਤਰੀ ਸਾਹਿਬ ਇਹ ਆਰਡਰ ਕਰਨ ਸਾਡਾ ਜਿਹੜਾ ਚੀਫ ਸੈਕਟਰੀ ਆ ਆਰਡਰ ਕਰੇ ਕਿ ਇਸੇ ਜੁਡੀਸ਼ਰੀ ਦੇ ਕਿਸੇ ਜੱਜ ਦੇ ਥੱਲੇ ਇਹ ਇਨਕੁਆਇਰੀ ਹੋਣੀ ਚਾਹੀਦੀ ਹੈ ਘੱਟੋ ਘੱਟ ਸੈਸ਼ਨ ਲੈਵਲ ਦਾ ਜੱਜ ਹੋਣਾ ਚਾਹੀਦਾ ਜਿੱਥੇ ਇਨਕੁਆਇਰੀ ਹੋਵੇ ਤੇ ਪੜਤਾਲ ਹੋਵੇ ਤੇ ਗੁਣੇਗਾਰਾਂ ਨੂੰ ਸਜ਼ਾ ਮਿਲੇ ਤੇ ਜਿਹੜੇ ਵਿਚਾਰੇ ਚਲੇ ਗਏ ਆ ਉਹਨਾਂ ਨੂੰ ਸਰਕਾਰ ਕਿਸ ਬੰਨੇ ਲਾਵੇ ਉਹਨਾਂ ਨੂੰ ਮੌਤ ਜAVE ਸ਼ਰਾਬ ਡਿਸਟਿਲਰੀ ਵਾਲੇ ਨੂੰ ਬਚਾਉਣ ਦੀ ਕੋਸ਼ਿਸ਼ ਹੈ ਚਰਚਾ ਨਹੀਂ ਹੈ ਸ਼ਰਾਬ ਆਈ ਉੱਥੋਂ ਹੈ ਸ਼ਰਾਬ ਤਾਂ ਕਿਸੇ ਡਿਸਟਿਲਰੀ ਚੋਂ ਹੀ ਆਈ ਹੈ ਔਰ ਅੱਜਕੱਲ੍ਹ ਕਿ ਤੋਂ ਨਾ ਕਿ ਦੋ ਜਾਂ ਤਾਂ ਕੋਈ ਬਕਰੇ ਡਿਸਟਿਲਰੀ ਲਈ ਬੈਠਾ ਹੈ ਤੇ ਜਾਂ ਫਿਰ ਸ਼ਰਾਬ ਉਸ ਵੱਡੀ ਫੈਕਟਰੀ ਚੋਂ ਕਿਤੇ ਆਈ ਹੈ ਹਾਂ ਇਹ ਚਰਚਾ ਹੈਗੀ ਹੈ ਕੱਲ ਪਰਸੋਂ ਦਾ ਮੈਂ ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ ਕਿ ਵੱਡੇ ਕਿਸੇ ਕਾਰੋਬਾਰੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮੁੱਖ ਮੰਤਰੀ ਸਾਹਿਬ ਵੱਲੋਂ ਪਰ ਮੈਂ ਜਿੱਨਾਂ ਚਿਰ ਕਿਸੇ ਗੱਲ ਦਾ ਪਤਾ ਨਾ ਹੋਵੇ ਇਹ ਚਰਚਾ ਹੈ ਬਹੁਤ ਜ਼ਿਆਦਾ ਔਰ ਲੋਕਾਂ ਦੀ ਜਿਹੜੀ ਚਰਚਾ ਹੁੰਦੀ ਹੈ ਦੰਦ ਖੱਦਾ ਹੁੰਦੀ ਹੈ ਔਰ ਵਿੱਚ ਸੱਚਾਈ ਹੁੰਦੀ ਹੈ ਕਿਤੇ ਨਾ ਕਿਤੇ ਉਹਨਾਂ ਦਾ ਪਹਿਲਾ ਬੰਦਾ ਕੱਲ ਸੰਗਰੂਰ ਦੇ ਵਿੱਚ ਹੀ ਨਿਕਲ ਜਾਂਦੇ ਆ ਪੁਹਾਨੀਗੜ੍ਹ ਵੀ ਰੁਕਦੇ ਆ ਨੇ ਸੰਗਰੂਰ ਆਪਦੇ ਹਲਕੇ ਦੇ ਵਿੱਚ ਕਿੱਦਾਂ ਦੇ ਕਹਿਰ ਵਾਪਰ ਰਿਹਾ ਉੱਥੇ ਕੋਈ ਤਿਆਰ ਯਾਰ ਮੈਂ ਤਾਂ ਕਹਿਣਾ ਹੈ ਚੀਫ ਮਿਨਿਸਟਰ ਕਮ ਸੇ ਕਮ ਬਿਆਨ ਦੇ ਦਿੰਦਾ ਬਿਆਨ ਨਾ ਦਿੰਦੇ ਤਾਂ ਕਮ ਸੇ ਕਮ ਹੋਰ ਕੋਈ ਮੰਤਰੀ ਆ ਜਾਂਦਾ ਇੱਥੇ ਪੰਜ ਮੰਤਰੀ ਪਏ ਆ ਕੱਲ ਨੂੰ ਲੋਕਾਂ ਨੂੰ ਵੋਟਾਂ ਮੰਗਣ ਜਾਣੀਆਂ ਦਿੜ ਵਿੱਚ 55000 ਵੋਟਾਂ ਦੇ ਲੋਕਾਂ ਨੇ ਫਰਕ ਨਾਲ ਤੁਹਾਨੂੰ ਜਿਟਾਇਆ ਹੈ ਤੁਹਾਨੂੰ ਦੋ ਵਾਰ ਮੈਂਬਰ ਆਫ ਪਾਰਲੀਮੈਂਟ ਬਣਾਇਆ ਕਮ ਸੇ ਕਮ ਇੱਕ ਬਿਆਨ ਕਿ ਮੈਂ ਕਿਸੇ ਕੰਮ ਛਾ ਮੈਨੂੰ ਬੜਾ ਅਫਸੋਸ ਹੈ ਕਿ ਜੋ ਵੀ ਹੋਇਆ ਮੈਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਆ ਲੋਕਾਂ ਦੇ ਸਾਹਮਣੇ ਕਰਕੇ ਦੇਾਂਗਾ ਮੇਰੀ ਪੂਰੀ ਸਮਰਥਨ ਹੈ ਉਹਨਾਂ ਲੋਕਾਂ ਦੇ ਨਾਲ ਹਾਂ ਜੀ ਡੈਥੋਂ ਲੈ ਕੇ ਤੁਹਾਡਾ ਕੀ ਐਕਸ਼ਨ ਨੂੰ ਪਾਰਟੀ ਦਾ ਦੇਖੋ ਪਾਰਟੀ ਪਿੰਡ ਵਾਲਿਆਂ ਦੇ ਨਾਲ ਤੇ ਪਰਿਵਾਰ ਵਾਲੇ ਦੀਆਂ ਮੰਗਾਂ ਨਾ ਮੰਨੀਆਂ ਜੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਅਸੀਂ ਸਾਰੇ ਕਾਂਗਰਸੀ ਭਰਾ ਉਹਨਾਂ ਦੇ ਨਾਲ ਫਿਰ ਧਰਨੇ ਤੇ ਬੈਠਾਂਗੇ ਅਸੀਂ ਇਸ ਕਰਕੇ ਅਜੇ ਕਿਸੇ ਪ੍ਰਕਾਰ ਦਾ ਪੋਲਿਟਿਕਲ ਪੋਲਿਟਿਕਲ ਡਿਸੀਜਨ ਨਹੀਂ ਲੈ ਰਹੇ ਤਾ ਜੋ ਕਿਸੇ ਨੂੰ ਇਹ ਨਾ ਲੱਗੇ ਕਿ ਇਹ ਕੋਈ ਪੋਲੀਟੀਕਲ ਮਾਈਲੇਜ ਲੈਣਾ ਚਾਹੁੰਦੇ ਮੈਂ ਕੱਲ ਨਹੀਂ ਆਇਆ ਇਸ ਕਰਕੇ ਨਹੀਂ ਆਇਆ ਕਿ ਸ਼ਾਇਦ ਸਰਕਾਰ ਦਾ ਕੋਈ ਨੁਮਾਇੰਦਾ ਇੱਥੇ ਪਹੁੰਚੇਗਾ ਫਰਜ਼ ਸਰਕਾਰ ਦੇ ਨੁਮਾਇੰਦੇ ਦਾ ਬਣਦਾ ਸੀ ਮੈਂ ਅੱਜ ਆਇਆ ਚੱਲ ਕੇ ਅੱਜ ਆਇਆ ਚੱਲ ਕੇ ਮੇਰੇ ਕੋਲੇ ਸਮਾਂ ਹੈਗਾ ਲੇਕਿਨ ਕਿਸੇ ਮੰਤਰੀ ਕੋਲੇ ਸਮਾਂ ਹੈ ਨਹੀਂਗਾ ਪ੍ਰਧਾਨ ਜੀ ਉਹ ਤਾਂ ਸੋਸ਼ਲ ਮੀਡੀਆ ਤੇ ਗਾਣੇ ਗਾਉਂਦੇ ਰਹੇ ਉਹ ਭਾਈ ਇਹ ਪਤਾ ਨਹੀਂ ਕਾਹਦਾ ਚਾਅ ਹੈ ਤਾਂ ਹੁਣ ਉਹਨਾਂ ਨੂੰ ਪਤਾ ਲੱਗ ਕਿਉਂਕਿ ਇੱਕ ਪਾਸੇ ਤਾਂ ਕੇਜਰੀਵਾਲ ਸਾਹਿਬ ਨੂੰ ਫੜ ਲਿਆ ਇਹ ਕਹਾ ਪਤਾ ਨਹੀਂ ਗਾਣਾ ਉਹਨਾਂ ਨੇ ਕਿਉਂ ਗਾਇਆ ਜਾਂ ਨਹੀਂ ਗਾਇਆ ਤੇ ਉਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ ਉਹ ਤਾਂ ਗਾਏ ਖੜਾ ਜੀ ਤਾਂ ਕਰਕੇ ਆ ਕਰ ਰਹੀ ਹੈ ਬਸ